ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਜਗਰਾਉਂ ਤੋਂ ਬੋਲਦੇ ਵੀਰੇ।
ਕਿੱਥੋਂ ਜੀ?
ਮੈਂ ਜਗਰਾਉਂ ਹਲਕੇ ਤੋਂ।
ਜਗਰਾਉਂ ਤੋਂ ਜੀ। ਹਾਂਜੀ ਹਾਂਜੀ ਵੀਰੇ, ਕੀ ਹਾਲ ਹੈ?
ਹਾਂਜੀ ਹਾਂਜੀ ਵੀਰੇ, ਮੈਂ ਪਹਿਲਾਂ ਵੀ ਫੋਨ ਲਾਇਆ ਜਿੱਦਣ ਪੰਨੂ ਵੀ ਨਾਲ ਸੀ ਤੁਹਾਡੇ।
ਅੱਛਾ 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 ਅੱਛਾ, ਹਾਂ ਉਹ ਹੁਣ ਵੀ ਆਉਣਗੇ ਤੋਂ ਥੋੜੇ ਦਿਨਾਂ ਤੱਕ।
ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ। ਬਾਕੀ ਉਹ ਟਾਈਮ ਲੰਘ ਗਿਆ ਵੀਰੇ, ਮਸ਼ੀਨਾਂ ਦੀ ਰਾਖੀ ਬੈਠੇ ਸੀਗੇ ਜਾਂ ਤਾਂ ਕਰਕੇ ਇੱਥੇ ਤੰਬੂਆਂ 'ਚ ਲੱਗੇ ਆ।
ਹਾਂਜੀ ਹਾਂਜੀ ਹਾਂਜੀ। ਅੱਛਾ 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 ਅੱਛਾ।
ਬਾਕੀ ਜਿਹੜੀਆਂ ਰੈਲੀਆਂ ਦਾ ਕਾਰਨ ਆਪਣਾ ਬਦਲਾਅ ਕਰਕੇ ਹੋ ਰਹੀਆਂ ਵੀਰੇ।
ਹੂੰ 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 ਹੂੰ।
ਉਦੋਂ ਸੀਐਮ ਬਾਰੇ ਦੱਸਿਆ ਸੀ, ਭਗਵੰਤ ਮਾਨ ਬਾਰੇ ਵੀ ਉਹੀ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ।
ਬਾਕੀ ਉਹਨਾਂ ਦੀ ਪਾਰਟੀ ਨੂੰ ਦੇਣਾ ਵੀ ਅਸੀਂ ਤਾਂ ਸਾਡੇ ਇਲਾਕੇ ਤਾਂ ਅਸੀਂ ਇਹੀ ਸਮਝਦੇ ਆ ਵੀ ਪਾਰਟੀ ਕੁਛ ਵੀ ਚਾਹੇ ਆਪਣਾ ਕੇਜਰੀਵਾਲ ਜਿੱਤ ਲੈਣਾ, ਪਰ ਭਗਵੰਤ ਮਾਨ ਸਾਹਿਬ ਦੇ ਸਿਰ ਤੇ ਹੀ ਖੜੀ ਆ ਪਾਰਟੀ।
ਹੂੰ ਹੂੰ ਹੂੰ। ਹਾਂਜੀ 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 ਹਾਂਜੀ।
ਸਾਡਾ ਤਾਂ ਅਸੀਂ ਇਹੀ ਸੋਚਦੇ ਹਾਂ ਵੀ ਜਿੰਨੀ ਵੀ ਜਨਰੇਸ਼ਨ ਸਾਡੀ ਤਾਂ ਕੋਈ ਇਹੀ ਸੋਚਦੇ ਹਾਂ ਵੀ ਪਾਰਟੀ ਮਾਨ ਸਾਹਿਬ ਨੇ ਹੀ ਖੜੀ ਕੀਤੀ ਆ ਤੇ ਮੇਨ ਵੀ ਇਹੀ ਹੋਣੇ ਚਾਹੀਦੇ ਸਾਨੂੰ ਤਾਂ।
ਹੂੰ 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 ਹੂੰ। ਦੇਖੋ ਜੀ, ਬਿਲਕੁਲ ਮੈਂ ਆਪ ਮਤਲਬ ਇੱਕ ਗੱਲ ਇਹ ਮੰਨਦਾ ਵੀ ਜਿੰਨਾ ਇਕੱਠ, ਜਿੰਨਾ ਵੱਡਾ ਇਕੱਠ ਔਰ ਜਿੰਨਾ ਮਤਲਬ ਇੰਪ੍ਰੈਸਿਵ ਕੰਮ ਹੋ ਸਕਿਆ ਵੀ ਉਹਦੇ ਵਿੱਚ ਕਾਫੀ ਵੱਡਾ ਜ਼ਿਆਦਾ ਯੋਗਦਾਨ ਭਗਵੰਤ ਮਾਨ ਦਾ ਸੀਗਾ। ਸੋ ਇਹ ਗੱਲ ਮੰਨਣ ਦੇ ਵਿੱਚ ਦੇਖੋ ਕੋਈ ਸ਼ਰਮ ਨਹੀਂ। ਕਈ ਪਾਰਟੀ ਵਾਲੇ ਵੀ ਹਨਾ, ਉਹਨਾਂ ਨੂੰ ਲੱਗਦਾ ਵੀ ਚਲੋ ਪਾਰਟੀ ਦੀ ਵੀ ਜੋ ਜਿਹਨੂੰ ਚਾਹੇ ਉਹਨੂੰ ਬਣਾਵੇ ਹਨਾ। ਆਪਾਂ ਵੀ ਮੰਨਦੇ ਹਾਂ ਪਾਰਟੀ ਜਿਹਨੂੰ ਚਾਹੇ ਉਹਨੂੰ ਬਣਾਵੇ, ਪਰ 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 ਆਪਾਂ ਸੱਚ ਤਾਂ ਬੋਲ ਸਕਦੇ ਹਾਂ ਨਾ।
ਉਹਨੂੰ ਮੰਨਦੇ ਆਪਣੀ ਨਾਲ ਆਪਾਂ।
ਜਿਹੜੇ ਬੰਦੇ ਨੇ ਜਿਸ ਬੰਦੇ ਕਰਕੇ ਦੇਖੋ ਆਪਾਂ ਸੁਪਨੇ 'ਚ ਨਹੀਂ ਸੀ ਸੋਚਿਆ ਵੀ ਆਪਾਂ ਕਦੇ ਕਾਂਗਰਸੀਆਂ ਤੇ ਅਕਾਲੀਆਂ ਤੋਂ ਮੁਕਤ ਹੋਵਾਂਗੇ, ਕਦੇ ਨਹੀਂ ਸੀ ਸੋਚਿਆ।
ਹਾਂਜੀ ਹਾਂਜੀ, ਆਪਾਂ ਕਹਿ ਤਾਂ ਸਕਦੇ ਹਾਂ। ਹਾਂ ਹਾਂ ਵੀਰੇ, ਹਾਂ।
ਫਿਰ ਜਿਸ ਬੰਦੇ ਕਾਰਨ ਸਭ ਤੋਂ ਜ਼ਿਆਦਾ ਪ੍ਰਭਾਵ ਪਿਆ, ਉਹਦਾ ਨਾਂ ਲੈਣ 'ਚ ਮੈਨੂੰ ਤਾਂ ਕਦੇ ਕੋਈ ਬੁਰਾਈ ਲੱਗੀ ਨਹੀਂ। ਬਾਕੀ ਸਤਿਕਾਰ ਤਾਂ ਸਾਰੇ ਨੇ, ਕੱਲੇ ਭਗਵੰਤ ਮਾਨ ਕਰਕੇ ਕੁਝ ਨਹੀਂ ਹੋਇਆ, ਹੋਇਆ ਤਾਂ ਜੇ ਭਗਵੰਤ ਮਾਨ ਦਾ ਸਭ ਨੇ ਸਾਥ ਦਿੱਤਾ, ਪਰ ਭਗਵੰਤ ਮਾਨ ਦਾ ਫੈਕਟਰ ਕਿਤੇ ਨਾ ਕਿਤੇ ਬਾਕੀ ਚੀਜ਼ਾਂ ਤੋਂ ਜ਼ਿਆਦਾ ਸੀ।
ਸਾਨੂੰ ਖੁਦ ਨਹੀਂ ਲੱਗੀ। ਹਾਂ। ਹਾਂਜੀ ਹਾਂ। ਹਾਂਜੀ ਹਾਂ।
ਹਾਂ।
ਬਾਕੀ ਹਾਂਜੀ ਸਾਥ ਦਿੱਤਾ ਆਪਾਂ ਉਹਨਾਂ ਨੇ, ਮੇਨ ਮੁੱਦਾ ਤਾਂ ਨਹੀਂ ਉਹਨਾਂ ਨੇ ਆਪਣੇ ਕੋਲ ਲੈ ਕੇ ਆਂਦਾ ਜੀ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਤੁਸੀਂ ਸਹੀ ਗੱਲ ਕਹਿ ਰਹੇ ਹੋ।
ਹਾਂ।
ਠੀਕ ਹੈ ਵੀਰੇ, thank you, ਤੁਸੀਂ ਕਾਲ ਕੀਤੀ ਹੈ ਨਾ ਜਗਰਾਉਂ ਤੋਂ। ਕਰਦੇ ਰਹੋ ਤੇ ਜਦੋਂ ਵੀ ਲਾਈਵ ਹੁੰਨੇ ਆਪਾਂ ਮਿਲਦੇ ਰਹਾਂਗੇ, ਹਨਾ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਭਾਈ, thank you, thank you so much, thank you ਵੀਰੇ। ਇਹ ਸੀਗੇ ਬਾਈ ਜਗਰਾਉਂ ਤੋਂ। ਹਾਂਜੀ ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ ਵੀਰੇ, ਕਿਵੇਂ ਹੋ?
ਠੀਕ ਹੈ ਬਾਈ ਜੀ, ਅਸੀਂ ਮੈਂ ਹਲਕਾ ਨਿਹਾਲ ਸਿੰਘ ਵਾਲਾ ਮੋਗੇ ਜ਼ਿਲ੍ਹੇ ਤੋਂ ਬੋਲਦੇ ਜੀ।
ਨਿਹਾਲ ਸਿੰਘ ਵਾਲਾ ਮੋਗਾ, ਠੀਕ ਹੈ ਵੀਰੇ, ਠੀਕ ਹੈ ਜੀ। ਸੋ ਕੀ ਰਿਪੋਰਟ ਹੈ ਹਲਕੇ ਦੀ ਤੁਹਾਡੇ ਦੀ?
ਸਾਡੇ ਹਲਕੇ ਦੀ ਵੀਰੇ ਓਕੇ ਰਿਪੋਰਟ ਜੀ।
ਕਿਆ ਬਾਤ ਹੈ, ਬਸ ਓਕੇ ਦੇ ਵਿੱਚ ਹੀ ਸਾਰਾ ਕੁਝ ਸਮਾ ਗਿਆ ਹਨਾ, ਵੀ ਓਕੇ ਹੈ ਤਾਂ ਕੰਮ ਫਤਿਹ ਹੈ।
ਹਾਂਜੀ, ਫਤਿਹ ਜੀ, ਸਾਡੀ ਸੀਟ ਤੇ ਜ਼ੋਰ ਵੀ ਅਸੀਂ ਬਹੁਤ ਲਾਇਆ ਜੀ।
ਅੱਛਾ ਜੀ।
ਓਕੇ,
ਤੇ ਜਿੱਤ ਕੇ ਤੁਹਾਨੂੰ ਦੇਵਾਂਗੇ ਸੀਟ ਜੀ।
ਕਿਆ ਬਾਤ ਹੈ ਵੀਰੇ। ਦੇਖੋ, ਜਿੱਤ ਕੇ ਜਿੰਨੀਆਂ ਵੀ ਸੀਟਾਂ ਤੁਸੀਂ ਦੇਣੀਆਂ, ਤੁਸੀਂ ਦੇਣੀਆਂ ਪੰਜਾਬ ਨੂੰ ਦੇਣੀਆਂ ਨੇ ਤੁਸੀਂ ਇਹ, ਹਨਾ?
ਬਿਲਕੁਲ ਬਿਲਕੁਲ।
ਹਾਂ, ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਭਲਾਈ ਲਈ।
ਹਾਂਜੀ
ਜੇ ਤੁਹਾਡੇ ਵਰਗੇ ਬਾਈ ਨਾਲ ਨੇ ਤਾਂ ਕਿਸੇ ਦੀ ਹਿੰਮਤ ਨਹੀਂ ਹੈ ਵੀ ਆਪਾਂ ਨੂੰ ਕੋਈ ਹਰਾ ਦੇਵੇ।
ਹਾਂਜੀ
ਤੇ ਸੋ
ਹਾਂਜੀ ਹਾਂਜੀ। ਸਰ, ਸਾਨੂੰ ਤਾਂ ਰਿਪੋਰਟ ਬਹੁਤ ਵਧੀਆ ਮਿਲ ਰਹੀ ਹੈ ਜੀ।
ਠੀਕ ਆ,
ਹੋਰ ਵੀ ਚਾਹੀਦਾ ਜੀ, ਪਾਰਟੀ ਵਾਸਤੇ ਗਏ ਆ ਗੱਡੀਆਂ ਲੈ ਕੇ ਹੋਰ ਹਲਕਿਆਂ ਦੇ ਵਿੱਚ ਵੀ,
ਠੀਕ ਜੀ, ਠੀਕ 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 ਠੀਕ।
ਸਾਨੂੰ ਵਧੀਆ ਮਿਲੀ ਸਪੋਰਟ। ਹਾਂਜੀ ਸਰ, ਇੱਕ ਗੱਲ ਦੀ ਥੋੜ੍ਹੀ ਜਿਹੀ ਟੈਨਸ਼ਨ ਆਈ
ਓਕੇ ਵੀਰੇ, ਬੋਲੋ ਕਿਸ ਗੱਲ ਦੀ ਟੈਨਸ਼ਨ? ਵੈਸੇ ਟੈਨਸ਼ਨ ਤਾਂ ਆਪਣੇ ਵਰਗੇ ਕਰਦੇ ਨਹੀਂ।
ਤੇ ਹਾਂ, ਇਹੀ ਗੱਲ ਦਾ ਪਤਾ ਲੱਗ ਰਿਹਾ ਜੀ, ਕਹਿੰਦਾ ਜੀ ਸੀਐਮ ਨਹੀਂ ਬਣਾ ਰਹੇ ਭਗਵੰਤ ਮਾਨ ਨੂੰ, ਉਹਦਾ ਦੁੱਖ ਹੁੰਦਾ ਜੀ ਥੋੜ੍ਹਾ।
ਦੇਖੋ, ਸੀਐਮ ਭਗਵੰਤ ਮਾਨ ਤੋਂ ਬਿਨਾਂ ਬਣਾਏ ਬਿਨਾਂ ਸਰਨਾ ਵੀ ਹੈ ਨਹੀਂ, ਤੇ ਆਪਣਾ ਮਕਸਦ ਇਹੀ ਹੈ ਕਿ ਪੰਜਾਬ ਕਿਹਦੇ ਪਿੱਛੇ ਹੈ, ਪੰਜਾਬ ਨੂੰ ਇੰਨੀ ਐਡੀ ਜ਼ਬਰਦਸਤ ਸਪੋਰਟ ਪੰਜਾਬ ਦੇ ਵਿੱਚੋਂ ਜੇ ਹਾਸਲ ਹੋਈ ਤਾਂ ਕਿਉਂ ਹੋਈ?
ਬਿਲਕੁਲ ਨਹੀਂ ਕਰਨਾ ਜੀ। ਬਿਲਕੁਲ।
ਸੋ ਕਈ ਲੋਕ ਕਹਿੰਦੇ ਨੇ ਵੀ ਬਾਈ ਪਾਰਟੀ, ਮੈਂ ਮੰਨਦਾ ਪਾਰਟੀ ਦੇ ਵਿੱਚ ਸਾਰੇ ਸਤਿਕਾਰਤ ਨੇ, ਪਰ ਜੇ ਭਗਵੰਤ ਮਾਨ ਨਾ ਹੁੰਦਾ ਐਡੀ ਟੱਕਰ ਨਹੀਂ ਸੀ ਦਿੱਤੀ ਜਾਣੀ। ਸੋ ਵੀਰੇ, ਜੇ ਬੋਲਦੇ ਰਹੋਗੇ ਹਨਾ, ਵੈਸੇ
ਹਾਂਜੀ ਸਰ, ਇੱਕ ਗੱਲ ਹੋਰ ਨਹੀਂ, ਜੇ ਆਪਾਂ ਕਹੀਏ ਪੰਜਾਬ ਪੱਧਰ ਤੇ ਨਹੀਂ ਜੀ, ਹਿੰਦੁਸਤਾਨ ਪੱਧਰ ਤੇ ਭਗਵੰਤ ਮਾਨ ਨੇ ਪਾਰਟੀ ਖੜੀ।
ਤਾਂ ਦੇਖੋ, ਬਿਲਕੁਲ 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 ਤੁਹਾਡੀ ਸਹੀ ਗੱਲ ਹੈ, ਬਟ ਐ ਜੇ ਤੁਹਾਡੇ ਵਰਗੇ ਵੀਰ ਹਨਾ ਆਪਦੀ ਚੋਇਸ ਦੱਸਦੇ ਰਹਿਣਗੇ, ਫਿਰ ਪਾਰਟੀਆਂ ਨੇ ਵੀ ਤਾਂ ਉਹੀ ਕੰਮ ਕਰਨਾ ਹੁੰਦਾ ਵੀਰੇ ਜੋ ਉਹਨਾਂ ਨੇ। ਦੇਖੋ, ਪਾਰਟੀ ਕਾਹਦੇ ਲਈ ਹੁੰਦੀ ਹੈ ਕਿ ਚੰਗੀ ਪਾਰਟੀ ਹੈ, ਚਲੋ ਕੇਜਰੀਵਾਲ ਹੋਰੀ ਇੱਕ ਸਿਆਣੇ ਇਨਸਾਨ ਨੇ, ਜਦ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਲੋਕ ਚਾਹੁੰਦੇ ਕੀ ਨੇ, ਉਹ ਕਦੇ ਵੀ ਉਹਦੇ ਖਿਲਾਫ ਨਹੀਂ ਜਾਂਦੇ।
ਹਾਂਜੀ ਨਹੀਂ, ਹਾਂਜੀ ਬਿਲਕੁਲ।
ਹਾਂ, ਜੇ ਤੁਸੀਂ ਆਪਦੀ ਚੋਇਸ ਦੱਸਦੇ ਰਹੋਗੇ ਸਾਨੂੰ ਫਲਾਣਾ ਚਾਹੀਦਾ, ਫਲਾਣਾ ਚਾਹੀਦਾ, ਸੋ ਬਿਲਕੁਲ ਠੀਕ ਰਹੂਗਾ, ਤੁਸੀਂ ਦੱਸਦੇ ਰਹੋ, ਕੰਮ ਹੋ ਜਾਊਗਾ।
ਹਾਂਜੀ ਸਰ ਜੀ, ਸਾਨੂੰ ਭਗਵੰਤ ਮਾਨ ਚਾਹੀਦਾ ਜੀ, ਉਸ ਤੋਂ ਬਾਅਦ ਜੇ ਕੋਈ ਬਣਾ ਦੂਗੀ ਪਾਰਟੀ ਤਾਂ ਆਪਦੇ ਆਪ ਨੂੰ।
ਬਿਲਕੁਲ, ਹਾਂ, ਉਹ ਵੀ ਸਵਾਗਤਯੋਗ ਹੈ, ਉਹ ਵੀ ਸਵਾਗਤਯੋਗ ਹੈ ਬਿਲਕੁਲ, ਹਨਾ।
ਹਾਂਜੀ ਹਾਂਜੀ
ਆਪਾਂ ਕਿਸੇ ਦੇ ਖਿਲਾਫ ਨਹੀਂ ਆ, ਪਰ ਆਪਾਂ ਆਪਣੀ ਚੋਇਸ ਤਾਂ ਦੱਸ ਸਕਦੇ ਆ ਨਾ ਵੀ ਸਾਨੂੰ ਕਿਹਦੇ ਕਰਕੇ ਸਾਨੂੰ ਲੱਗਦਾ ਵੀ।
ਹਾਂਜੀ ਹਾਂਜੀ ਹਾਂਜੀ। ਦਿਲੋਂ ਦਿਲੋਂ ਫੈਨ ਹੈ ਜੀ ਭਗਵੰਤ ਮਾਨ ਦੇ ਤੇ ਔਰ ਸੀਐਮ ਦੇਖਣਾ ਚਾਹੁੰਦੇ ਜੀ ਅੱਜ।
ਜੀ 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 ਜੀ। ਸੋ ਨੋ ਵਰੀਜ਼ ਵੀਰੇ, ਤੁਸੀਂ ਆਪਣੀ ਚੋਇਸ ਦੱਸਦੇ ਰਹੋ ਤੇ ਆਪਾਂ ਤੁਹਾਡੀ ਚੋਇਸ ਨੂੰ ਉੱਪਰ ਪਹੁੰਚਾਉਂਦੇ ਰਹਾਂਗੇ।
ਹਾਂਜੀ ਹਾਂਜੀ
ਤੁਹਾਡੇ ਮਨ ਦੇ ਵਿੱਚ ਜੇ ਕੋਈ ਭਗਵੰਤ ਮਾਨ ਤੋਂ ਬਿਨਾਂ ਹੋਰ ਕੋਈ ਵੀ ਹਨਾ, ਕੋਈ ਵੀ।
ਹਾਂਜੀ। ਨਹੀਂ ਸਰ, ਸਾਰੇ ਹੈ ਸਤਿਕਾਰਯੋਗ, ਪਰ ਐਡੀ ਮਿਹਨਤ ਨਹੀਂ ਕਿਸੇ ਬੰਦੇ ਨੇ ਕੀਤੀ।
ਜੀ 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 ਜੀ।
ਆਪਦੇ ਲੈਵਲ ਤੇ, ਹਲਕੇ ਲੈਵਲ ਤੇ ਸਾਰਿਆਂ ਨੇ ਕੀਤੀ ਹੋਈ ਜੀ, ਪੰਜਾਬ ਲੈਵਲ ਤੇ ਭਗਵੰਤ ਮਾਨ ਨੇ ਕੀਤੀ ਹੋਈ।
ਬਿਲਕੁਲ। ਜੀ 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 ਜੀ।
ਤੇ ਸਰ ਹੱਕਦਾਰ ਉਹ ਹੈ ਜੀ, ਬਾਕੀ ਜੋ ਪਾਰਟੀ ਚਲੋ। ਹਾਂਜੀ, ਪਾਰਟੀ ਨੂੰ ਵੀ ਚਾਹੀਦਾ ਇਹ ਫੈਸਲਾ ਵੀ ਉਹ ਬੰਦੇ ਨੇ ਆਪਦੇ ਸਰੀਰ ਦੇ ਉੱਤੇ ਬਿਮਾਰੀਆਂ ਝੱਲ ਕੇ, ਸੌ ਕੁਛ ਝੱਲ ਕੇ ਲੋਕਾਂ ਲਈ ਬਹੁਤ ਕੁਛ ਕੀਤਾ।
ਬਿਲਕੁਲ। ਮੈਂ ਬਿਲਕੁਲ ਤੁਹਾਡੀ ਇਸ ਗੱਲ ਨਾਲ ਪੂਰਾ ਸਹਿਮਤ ਹਾਂ ਕਿ ਜਿਹੜਾ ਬੰਦਾ ਡਿਜ਼ਰਵਿੰਗ ਆ ਉਹਦਾ ਨਾਮ ਬੋਲਣ ਦੇ ਵਿੱਚ ਆਪਾਂ ਨੂੰ ਕੋਈ ਸ਼ਰਮ ਨਹੀਂ। ਹਾਂ, ਜੇ ਪਾਰਟੀ ਕਿਸੇ ਨੂੰ ਲਾਉਂਦੀ ਹੈ ਤਾਂ ਉਹਦਾ ਵੀ welcome ਆ, ਬਟ ਹਨਾ, ਸਾਨੂੰ ਇਹ ਚੰਗਾ।
ਹਾਂਜੀ ਹਾਂ, ਬਸ ਉਹਦੇ ਜਿੰਨੀ ਮਿਹਨਤ ਨਹੀਂ ਕੋਈ ਕਰ ਸਕਦਾ।
ਹਾਂ, ਨਹੀਂ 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 ਨਹੀਂ।
ਜਿਹੜਾ ਬੰਦਾ 24 ਘੰਟੇ ਗੱਡੀ ਦੇ ਵਿੱਚ ਰਹਿ ਰਹਿ ਕੇ ਰੋਟੀ ਪਾਣੀ ਗੱਡੀ ਦੇ ਵਿੱਚ ਖਾਧਾ ਜੀ, ਤੇ 2 ਘੰਟੇ ਜਾਈਏ ਜੀ, ਆ ਕੇ ਪੈਣ ਨੂੰ ਥਾਂ ਲੱਭੀ ਦਾ ਜੀ ਕਿੱਥੇ ਪਈ।
ਹਾਂ ਹਾਂ ਹਾਂ, ਇਹ ਇਸੇ ਇਸ ਇਸੇ ਗੱਲ ਨੇ ਸਾਨੂੰ ਬਿਲਕੁਲ ਬਿਲਕੁਲ। ਦੇਖੋ ਥੋੜਾ ਜਿਹਾ ਆਪਾਂ, ਦੇਖੋ ਮੇਰੀ ਗੱਲ ਸੁਣੋ, ਕੰਮਕਾਰ ਤਾਂ ਚਲੋ ਬਾਕੀ ਦੂਰ ਦੀ ਗੱਲ ਹੈ ਵੀਰੇ, ਜੇ ਆਪਾਂ ਵਿਆਹ ਵੀ ਅਟੈਂਡ ਕਰੇ ਆਈਏ ਨਾ, ਇੱਕ ਵਿਆਹ ਦੇ ਵਿੱਚ ਆਪਾਂ ਵਿਹਲੇ ਹੁੰਦੇ ਹਾਂ, ਨਾਲੇ ਖਾਂਦੇ ਪੀਂਦੇ ਹਾਂ, ਕਿਸੇ ਪਾਰਟੀ ਦੇ ਵਿੱਚ ਜਾ ਆਈਏ, ਨਾਲੇ ਵਿਹਲੇ ਹੁੰਦੇ ਹਾਂ, ਨਾਲੇ 2 ਘੰਟੇ ਖਾਂਦੇ ਪੀਂਦੇ ਹਾਂ, ਆਪਾਂ ਘਰੇ ਆ ਕੇ ਤਾਂ ਵੀ ਸਰੀਰ ਰੈਸਟ ਭਾਲਦਾ ਹਨਾ।
ਬਿਲਕੁਲ ਜੀ ਬਿਲਕੁਲ। ਹਾਂਜੀ, ਸਹੀ ਗੱਲ ਹੈ ਸਰ।
ਸੋ ਸਦਕੇ ਇਹੋ ਜਿਹੇ ਲੋਕਾਂ ਦੇ ਵੀ ਜਿਨ੍ਹਾਂ ਨੇ ਦਿਨ ਰਾਤ ਨਹੀਂ ਦੇਖਿਆ ਹੈਗਾ।
ਹਾਂਜੀ ਹਾਂਜੀ, ਸਲਾਮ ਆ ਜੀ ਉਸ ਬੰਦੇ ਨੂੰ, ਉਸ ਬੰਦੇ ਨੂੰ ਸਲਾਮ ਆ ਜੀ।
ਨਾਲੇ ਅਕਾਲੀਆਂ ਦਾ ਤੇ ਕਾਂਗਰਸੀਆਂ ਦਾ ਟਾਕਰਾ ਹੀ ਨਹੀਂ ਸੀ ਹੋਣਾ ਪੰਜਾਬ ਤੋਂ,
ਹਾਂਜੀ, ਬਿਲਕੁਲ ਜੀ ਬਿਲਕੁਲ।
ਹਨਾ।
ਇਹਨਾਂ ਨੇ ਬਹੁਤ ਗੰਦ ਪਾਇਆ ਸੀਗਾ ਜੀ, ਤੇ ਇਹਨਾਂ ਦੀ ਸਫਾਈ ਇਹ ਤੋਂ ਬਿਨਾਂ ਹੋਣੀ ਨਹੀਂ।
ਹਾਂ, ਬਿਲਕੁਲ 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 ਬਿਲਕੁਲ।
ਹਾਂਜੀ ਹਾਂ
Thank you ਵੀਰੇ, ਤੁਸੀਂ ਕਾਲ ਕੀਤੀ।
ਸਰ, ਤੁਹਾਡਾ ਬਹੁਤ thank you ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਡਾ ਬਹੁਤ thank you
ਨਹੀਂ ਬਸ ਵੀਰੇ, ਸਾਡਾ ਤਾਂ ਕੰਮ ਹੈ ਵੀ ਤੁਹਾਡੀਆਂ, ਤੁਸੀਂ ਲੋਕ ਚਾਹੁੰਦੇ ਕੀ ਨੇ ਅਸੀਂ ਸੁਣਦੇ ਰਹੀਏ ਤੇ ਸਾਨੂੰ ਲੋਕ ਸੁਣਦੇ ਰਹਿਣ।
ਸਰ। ਜ਼ਰੂਰ ਸਾਡੀ ਆਵਾਜ਼ ਭਗਵੰਤ ਮਾਨ ਤੱਕ ਪਹੁੰਚਾਇਓ।
Thank you ਵੀਰੇ, thank you ਵੀਰੇ, thank you so much, thank you so
ਹਾਂਜੀ ਹਾਂਜੀ, ਤੁਹਾਨੂੰ ਆਪਾਂ ਇੱਕ ਵਾਰੀ ਜ਼ਰੂਰ ਸੀਐਮ ਦੇਖੀਏ।
Thank you ਵੀਰੇ। ਹਾਂਜੀ, ਇਨਸ਼ਾਅੱਲਾ ਜ਼ਰੂਰ।
Okay, thank you sir.
Okay Okay ਵੀਰੇ, ਓਕੇ ਜੀ।
Okay sir.